ਤੈਨੂੰ ਜੋਗੀਆ ਜੁਗਤ ਨਾ ਆਈ, ਛੱਡੀ ਬੈਠੈ ਘਰ ਬਾਰ ਨੂੰ। ਤੈਨੂੰ ਜੋਗੀਆ ਜੁਗਤ ਨਾ ਆਈ, ਛੱਡੀ ਬੈਠੈ ਘਰ ਬਾਰ ਨੂੰ। ਤੈਨੂੰ ਜੋਗੀਆ ਜੁਗਤ ਨਾ, ਛੱਡੀ ਬੈਠੈ ਘਰ। ਤੈਨੂੰ ਜੋਗੀਆ ਜੁਗਤ ਨਾ ਆਈ, ਛੱਡੀ ਬੈਠੈ। ਤੈਨੂੰ ਜੋਗੀਆ ਜੁਗਤ ਨਾ, ਛੱਡੀ ਬੈਠੈ ਘਰ ਬਾਰ। ਤੈਨੂੰ ਜੋਗੀਆ ਜੁਗਤ ਨਾ, ਛੱਡੀ ਬੈਠੈ ਘਰ ਬਾਰ। ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ। ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੈ ਉਪਦੇਸ਼। ਜਤੀ ਸਦਾਵਹਿ ਜੁਗਤਿ ਨ ਜਾਣਹਿ, ਛਡਿ ਬਹਹਿ ਘਰ ਬਾਰ। ਜਿਹਨੂੰ ਜੁਗਤੀ ਨਹੀਂ ਨਾ ਆਉਂਦੀ, ਭਾਵੇਂ ਘਰ ਬਾਰ ਛੱਡ ਕੇ ਉਹ ਜਤੀ ਬਣਿਆ ਫਿਰੇ। ਸੋ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਕਹਿੰਦੇ ਉਹ ਜਤੀ ਨਹੀਂ ਹੋ ਸਕਦਾ ਜਿਹਦਾ ਆਪਣੇ ਇੰਦਰੀਆਂ 'ਤੇ ਕਾਬੂ ਨਹੀਂ ਪਿਆ। ਸੋ ਜਿਹੜਾ ਆਪਣੇ ਇੰਦਰੀਆਂ ਨੂੰ ਕਾਬੂ ਨਹੀਂ ਕਰ ਸਕਿਆ, ਸੋ ਉਹ ਕਹਿੰਦਾ ਕਿ ਮੈਂ ਵਿਆਹ ਨਹੀਂ ਕਰਵਾਇਆ, ਮੈਂ ਵਿਹੰਗਮ ਹਾਂ। ਸੋ ਘਰ ਬਾਰ ਛੱਡ ਕੇ ਭਟਕਦਾ ਫਿਰਦਾ ਜਿਹੜਾ। ਸੋ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ ਹੈ ਕਿ ਭਗਵੇ ਕੱਪੜੇ ਪਾ ਕੇ, ਸਰੀਰ 'ਤੇ ਸੁਆਹ ਮਲ ਕੇ, ਮੈਲਾ ਵੇਸ ਬਣਾ ਕੇ ਜੋਗ ਨਹੀਂ ਕਮਾਇਆ ਜਾਂਦਾ। ਸੋ ਕਹਿੰਦੇ ਜੋਗ ਤੇ ਘਰ ਬਹਿ ਕੇ ਕਮਾਇਆ ਜਾ ਸਕਦਾ, ਵਿਆਹ ਕਰਵਾ ਕੇ, ਸੋ ਬੱਚਿਆਂ ਵਿੱਚ ਰਹਿ ਕੇ, ਘਰ ਪਰਿਵਾਰ ਵਿੱਚ ਰਹਿ ਕੇ ਵੀ ਕਹਿੰਦੇ ਜਤੀ ਬਣਿਆ ਜਾ ਸਕਦਾ, ਜੋਗੀ ਬਣਿਆ ਜਾ ਸਕਦਾ। ਪਰ ਉਹ ਕਿਵੇਂ? ਉਹ ਜੁਗਤੀ ਹੈ। ਜੁਗਤੀ ਤੋਂ ਬਿਨਾਂ ਮੁਕਤੀ ਨਹੀਂ। ਉਹ ਜੁਗਤੀ ਆਪਾਂ ਨੂੰ ਗੁਰੂ ਸਾਹਿਬ ਦਿੰਦੇ ਕਿ ਕਿਵੇਂ ਘਰ ਪਰਿਵਾਰ ਵਿੱਚ ਰਹਿ ਕੇ ਵੀ ਜੋਗੀ ਜਤੀ ਬਣਿਆ ਜਾ ਸਕਦਾ ਹੈ। ਸੋ ਗੁਰੂ ਪਿਆਰਿਓ, ਸੋ ਜਿਹੜਾ ਆਪਣੇ ਪਰਿਵਾਰ ਤੱਕ ਸੀਮਤ ਹੋਵੇ, ਬਾਹਰ ਨਾ ਆਪਣੀਆਂ ਅੱਖਾਂ ਨਾਲ ਮਾੜਾ ਦੇਖੇ, ਸੋ ਮਾੜਾ ਸੁਣੇ। ਸੋ ਗੁਰੂ ਪਿਆਰਿਓ, ਜਿਹੜਾ ਆਪਣੇ ਇੰਦਰੀਆਂ 'ਤੇ ਕੰਟਰੋਲ ਕਰੇਗਾ, ਸੋ ਘਰ ਪਰਿਵਾਰ ਵਿੱਚ ਰਹਿ ਕੇ ਉਹ ਜੋਗੀ ਤੇ ਜਤੀ ਬਣ ਸਕਦਾ ਹੈ। ਇਸੇ ਕਰਕੇ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ ਕਿ ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੈ ਉਪਦੇਸ਼। ਸੋ ਗੁਰੂ ਪਿਆਰੇ, ਜਿਹੜੇ ਗੁਰੂ ਦੇ ਉਪਦੇਸ਼ 'ਤੇ ਚੱਲਣਗੇ, ਉਹ ਘਰ ਪਰਿਵਾਰ ਵਿੱਚ ਹੀ ਰਹਿ ਕੇ ਸੋ ਗੁਰੂ ਪਿਆਰਿਓ ਵੱਡੇ ਜਤੀ ਜੋਗੀ ਬਣ ਸਕਦੇ। ਤੇ ਜਿਹੜੇ ਘਰ ਬਾਰ ਛੱਡ ਕੇ ਜੰਗਲਾਂ 'ਚ ਚਲੇ ਜਾਂਦੇ ਆ, ਪਹਾੜਾਂ ਦੀਆਂ ਕੰਦਰਾਂ 'ਚ ਜਾਂ ਹੋਰ ਆਪਣੇ ਸਥਾਨ ਬਣਾ ਕੇ ਬਹਿ ਜਾਂਦੇ। ਸੋ ਗੁਰੂ ਪਿਆਰਿਓ, ਜਿਨ੍ਹਾਂ ਨੂੰ ਜੁਗਤੀ ਨਹੀਂ ਨਾ ਆਉਂਦੀ, ਸੋ ਫਿਰ ਗੁਰੂ ਪਿਆਰਿਓ ਗ੍ਰਸਤੀਆਂ ਨਾਲੋਂ ਵੀ ਜ਼ਿਆਦਾ ਭੈੜੇ ਹੁੰਦੇ।
ਸੋ ਜੁਗਤੀ ਜਿਹੜੇ ਨਹੀਂ ਜਾਣਦੇ, ਸੋ ਆਪਣੇ ਆਪ ਨੂੰ ਜਤੀ ਕਹਾਉਂਦੇ ਆ। ਫਿਰ ਮਹਾਰਾਜ ਕਹਿੰਦੇ ਆ ਕਿ ਤੈਨੂੰ ਘਰ ਬਾਰ ਤੇ ਛੱਡ ਦਿੱਤਾ ਪਰ ਤੈਨੂੰ ਜੁਗਤੀ ਨਹੀਂ ਆਈ, ਸੋ ਤੂੰ ਆਪਣੇ ਆਪ ਨੂੰ ਸਿੱਧ ਜਤੀ ਜੋਗੀ ਕਹਾਉਣਾ, ਪਰ ਤੇਰੇ ਪੱਲੇ ਜਤ ਨਹੀਂ, ਤੇਰੇ ਪੱਲੇ ਸਤ ਨਹੀਂ। ਸੋ ਤੂੰ ਆਪਣੇ ਆਪ ਨੂੰ ਐਵੇਂ ਹੀ ਪਖੰਡ ਹੀ ਕਰੀ ਜਾ ਰਿਹਾ। ਸੋ ਆਪਣੇ ਆਪ ਨੂੰ ਜਤੀ ਸਦਾਉਣਾ ਪਰ ਤੂੰ ਜਤੀ ਹੈ ਨਹੀਂ। ਜਤੀ ਉਹੀ ਹੈ ਜਿਹੜਾ ਆਪਣੇ ਇੰਦਰੀਆਂ 'ਤੇ ਕਾਬੂ ਕਰੇਗਾ, ਸੋ ਗੁਰੂ ਦੇ ਉਪਦੇਸ਼ 'ਤੇ ਜਿਹੜਾ ਚੱਲੇਗਾ। ਸੋ ਆਓ ਆਪਾਂ ਨੂੰ ਘਰ ਪਰਿਵਾਰ ਛੱਡਣ ਦੀ ਲੋੜ ਨਹੀਂ। ਗ੍ਰਸਤ ਮਾਰਗ ਨੂੰ ਗੁਰੂ ਨਾਨਕ ਸਾਹਿਬ ਨੇ ਪ੍ਰਧਾਨਗੀ ਦਿੱਤੀ ਕਿ ਸ਼ਾਦੀ ਕਰਵਾ ਕੇ ਬੰਦਾ ਘਰ ਪਰਿਵਾਰ 'ਚ ਰਵੇ, ਸੋ ਆਪਣੇ ਪਰਿਵਾਰ ਤੱਕ ਜਿਹੜਾ ਡਿਪੈਂਡ ਰਹਿੰਦਾ, ਸੋ ਬਾਹਰ ਮਾੜਾ ਨਹੀਂ ਝਾਕਦਾ, ਸੋ ਉਹਦੇ ਵਰਗਾ ਜਤੀ ਹੋਰ ਨਹੀਂ ਕੋਈ ਦੁਨੀਆ 'ਤੇ ਹੋ ਸਕਦਾ। ਸੋ ਗੁਰੂ ਪਿਆਰਿਓ, ਉਹਦੇ ਮਨ ਨੂੰ ਸ਼ਾਂਤੀ ਰਹਿੰਦੀ, ਪਰਿਵਾਰ ਵਿੱਚ ਰਹਿੰਦਾ ਜਿਹੜਾ। ਸੋ ਗੁਰੂ ਪਿਆਰਿਓ, ਘਰ ਵਿੱਚ ਸਭ ਸੁੱਖ ਸਹੂਲਤਾਂ ਮਿਲ ਜਾਂਦੀਆਂ। ਸੋ ਜੇ ਘਰ ਬਾਰ ਛੱਡ ਕੇ ਜਾਏਗਾ ਬੰਦਾ ਭਟਕਦਾ ਰਹੇਗਾ, ਨਾਲੇ ਤੇ ਤਕਲੀਫ ਝੱਲੇਗਾ, ਤੇ ਨਾਲੇ ਫਿਰ ਨਹੀਂ ਜਤੀ ਬਣਿਆ ਜਾਂਦਾ, ਫਿਰ ਨਹੀਂ ਸਤੀ ਬਣਿਆ ਜਾਂਦਾ, ਫਿਰ ਫਾਇਦਾ ਕੀ ਘਰ ਪਰਿਵਾਰ ਛੱਡਣ ਦਾ। ਸੋ ਜੇ ਚਸਕੇ ਹੀ ਨਾ ਗਏ ਬੰਦੇ ਦੇ ਅੰਦਰੋਂ। ਸੋ ਇਸੇ ਕਰਕੇ ਆਪਾਂ ਦੇਖਦੇ ਹਾਂ ਜਿਹੜੇ ਆਪਣੇ ਆਪ ਨੂੰ ਵੱਡੇ ਸਿੱਧ ਜੋਗੀ ਕਹਾਉਂਦੇ ਸੀ, ਬੜੇ ਬੜੇ ਸਾਧ ਜੇਲ੍ਹਾਂ 'ਚ ਡੱਕੇ ਪਏ ਆ, ਸੋ ਜੇਲ੍ਹਾਂ 'ਚ ਬੰਦ ਹੋਏ ਪਏ ਆ। ਸੋ ਇਹਦੇ ਨਾਲੋਂ ਤਾਂ ਚੰਗਾ ਸੀ ਕਿ ਉਹ ਵਿਆਹ ਕਰਵਾ ਲੈਂਦੇ, ਘਰ ਪਰਿਵਾਰ 'ਚ ਰਹਿੰਦੇ ਤੇ ਮਨ ਨੂੰ ਸ਼ਾਂਤੀ ਤੇ ਰਹਿੰਦੀ ਉਹਨਾਂ ਦੇ। ਸੋ ਘਰ ਬਾਰ ਛੱਡ ਕੇ ਤੇ ਫਿਰ ਮਾੜੇ ਕਰਮ ਕੀਤੇ ਤੇ ਹੁਣ ਜੇਲ੍ਹਾਂ 'ਚ ਬੰਦ ਨੇ। ਸੋ ਉਹਨਾਂ ਦਾ ਨਾਂ ਕੀ ਲੈਣਾ ਤੁਸੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਹੜੇ ਉਹ ਸਾਧ ਸੀ ਸੋ ਜਿਹੜੇ ਹੁਣ ਜੇਲ੍ਹਾਂ 'ਚ ਬੰਦ ਨੇ। ਸੋ ਆਪਣੇ ਆਪ ਨੂੰ ਪਰਮਾਤਮਾ ਦਾ ਰੂਪ ਕਹਾਉਂਦੇ ਸੀ ਕਿ ਸਾਡੇ ਵਰਗਾ ਹੈ ਨਹੀਂ ਕੋਈ, ਪਰ ਗੁਰੂ ਪਿਆਰਿਓ ਅੱਜ ਉਹ ਜੇਲ੍ਹਾਂ 'ਚ ਬੰਦ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਜੁਗਤੀ ਨਹੀਂ ਆਈ। ਤੇ ਜੁਗਤੀ ਦੇ ਰਹੇ ਆ ਗੁਰੂ ਨਾਨਕ ਸਾਹਿਬ ਨੇ ਜਿਹੜੀ ਆਪਾਂ ਨੂੰ ਜੁਗਤੀ ਦਿੱਤੀ ਹੈ ਨਾ, ਸੋ ਤੇ ਮਹਾਰਾਜ ਨੇ ਗਾਡੀ ਰਾਹ ਚਲਾਇਆ। ਇੰਨਾ ਸੌਖਾ ਰਾਹ ਅੱਜ ਤੱਕ ਨਾ ਕੋਈ ਦੇ ਸਕਿਆ ਤੇ ਨਾ ਹੀ ਦੇ ਸਕੇਗਾ। ਸੋ ਬੜਾ ਸੌਖਾ ਰਾਹ ਦਿੱਤਾ ਹੈ ਪਰਮਾਤਮਾ ਨੂੰ ਮਿਲਣ ਦਾ। ਸੋ ਘਰ ਪਰਿਵਾਰ 'ਚ ਰਹਿ ਕੇ ਆਪਾਂ ਪਰਮਾਤਮਾ ਨੂੰ ਪਾ ਸਕਦੇ। ਸੋ ਇੰਨਾ ਸੌਖਾ ਰਾਹ ਅੱਜ ਤੱਕ ਕਿਸੇ ਨੇ ਦਿੱਤਾ ਹੀ ਨਹੀਂ। ਬੜੇ ਪੀਰ ਪੈਗੰਬਰ ਆਏ ਆ ਦੁਨੀਆ 'ਤੇ, ਕੋਈ ਅੰਤ ਨਹੀਂ, ਪਰ ਜੋ ਗੁਰੂ ਨਾਨਕ ਸਾਹਿਬ ਨੇ ਜਿੰਨਾ ਸੌਖਾ ਰਾਹ ਦਿੱਤਾ ਹੈ, ਮਾਰਿਆ ਸਿੱਕਾ ਜਗਤ ਵਿੱਚ ਗੁਰੂ ਨਾਨਕ ਨਿਰਮਲ ਪੰਥ ਚਲਾਇਆ। ਇਹ ਨਿਰਮਲ ਪੰਥ ਜਿਹੜਾ ਚਲਾਇਆ, ਰਾਹ ਕੱਢਿਆ, ਪੰਥ ਤੋਂ ਭਾਵ ਹੁੰਦਾ ਰਾਹ, ਜਿਹੜਾ ਇਹ ਨਿਰਮਲ ਰਾਹ ਕੱਢਿਆ ਨਾ, ਬਹੁਤ ਹੀ ਸੌਖਾ ਹੈ। ਸੋ ਘਰ ਪਰਿਵਾਰ 'ਚ ਰਹਿ ਕੇ ਬੰਦਾ ਪਰਮਾਤਮਾ ਨੂੰ ਪਾ ਸਕਦਾ। ਉਹ ਸਾਰੀ ਜੁਗਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲਿਖੀ ਪਈ ਹੈ। ਸੋ ਇਸ ਕਰਕੇ ਗੁਰਬਾਣੀ ਨੂੰ ਪੜ੍ਹੋ, ਵਿਚਾਰੋ, ਘਰ ਪਰਿਵਾਰ ਛੱਡਣ ਦੀ ਲੋੜ ਨਹੀਂ, ਘਰੇ ਰਹਿ ਕੇ ਪਰਮਾਤਮਾ ਮਿਲ ਸਕਦਾ ਹੈ। ਪਰ ਆਪਾਂ ਜਦੋਂ ਗੁਰਬਾਣੀ ਦੇ ਨੇੜੇ ਨਹੀਂ ਜਾਣਾ, ਪੜ੍ਹਨਾ ਨਹੀਂ, ਵਿਚਾਰਨਾ ਨਹੀਂ, ਅਮਲ ਨਹੀਂ ਕਰਨਾ, ਸੋ ਫਿਰ ਆਪਾਂ ਗੁਰੂ ਪਿਆਰਿਓ ਆਪਣਾ ਜੀਵਨ ਕਿਵੇਂ ਸਫਲ ਕਰ ਸਕਦੇ? ਸਫਲ ਤੇ ਆਪਣਾ ਜੀਵਨ ਤਾਂ ਹੀ ਹੋਏਗਾ ਨਾ ਜੇ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਾਂਗੇ, ਵਿਚਾਰਾਂਗੇ, ਅਮਲ ਕਰਾਂਗੇ। ਸੋ ਫਿਰ ਘਰ ਛੱਡਣ ਦੀ ਲੋੜ ਨਹੀਂ, ਘਰੇ ਹੀ ਰੱਬ ਮਿਲ ਸਕਦਾ। ਸੋ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ।